ਧੰਨਵਾਦ ਕਰਦਾ ਹਾਂ ਜੀ। ਧੰਨ ਧੰਨ ਬਾਬਾ ਗੁਰਦਿਆਲ ਦਾਸ ਜੀ। ਆਏ ਸਾਲ ਦੀ ਤਰ੍ਹਾਂ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਗੁਰਦਿਆਲ ਦਾਸ ਦਾ ਜਨਮ ਦਿਹਾੜਾ ਬੜਾ ਹੀ ਉਤਸ਼ਾਹ ਨਾਲ, ਦੇਖੋ ਪਿੰਡ ਵਾਸੀਆਂ ਦਾ ਕਿੰਨਾ ਸਾਡਾ ਸਹਿਯੋਗ ਮਿਲ ਰਿਹਾ ਹੈ।
ਇੱਥੇ ਇਕੱਤਰ ਹੋਈ ਹੈ। ਸਾਡੇ ਉਸ ਬਾਬਾ ਗੁਰਦਿਆਲ ਦਾਸ ਸ਼ਹੀਦ ਜੀਆਂ ਦਾ ਜਨਮ ਦਿਹਾੜਾ ਮਨਾਇਆ ਹੈ। ਔਰ ਸਾਰਾ ਨਗਰ, ਨਾਲ ਦੇ ਨਗਰਾਂ ਨੂੰ ਨਾਲ ਵੀ ਇਹ ਧੂਮ-ਧਾਮ ਨਾਲ ਅਸੀਂ ਦਿਹਾੜਾ ਮਨਾਉਂਦੇ ਹਾਂ। ਸੰਤ ਲਾਲ ਨਾਗਪਾਲ ਔਰ ਉਹਨਾਂ ਦੇ ਨਾਲ ਸਮੁੱਚੀ ਕਮੇਟੀ ਰਲ ਕੇ ਹਰ ਸਾਲ ਅਸੀਂ ਇਹ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦਾ ਜਨਮ
ਜਿਹੜੀ ਮਿੱਟੀ ਹੈ, ਉਹ ਸਾਨੂੰ ਆਪਦੇ ਗਮਲੇ ਪਾ ਲੈਣੀ ਚਾਹੀਦੀ, ਉਹਦੀ ਬੇਅਦਬੀ ਨਹੀਂ ਕਰਨੀ ਚਾਹੀਦੀ। ਦੇਖੋ, ਸਾਨੂੰ ਧਰਤੀ ਦਾ, ਵਾਤਾਵਰਣ ਦਾ ਤੇ ਸ਼ੁੱਧ ਪਾਣੀ ਦਾ ਸਾਡੀ ਆਪਦੀ ਆਪਣੀ ਜ਼ਿੰਮੇਵਾਰੀ ਬਣਦੀ ਹੈ।
ਕੌਮਾਂ ਨੇ ਆਪਣੇ ਸ਼ਹੀਦਾਂ ਦੇ ਜਨਮ ਦਿਹਾੜੇ ਮਨਾਉਂਦੀਆਂ ਨੇ, ਉਹ ਹਮੇਸ਼ਾ ਯਾਦ ਰੱਖੀਆਂ ਜਾਂਦੀਆਂ ਨੇ ਅਤੇ
ਦੀ ਪਾਵਨ ਜੋਤ ਦੀ ਹਜ਼ੂਰੀ 'ਚ ਆਈ ਸਾਰੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ।
ਇਹ ਇਸੇ ਤਰ੍ਹਾਂ ਉਹਨਾਂ ਸ਼ਹੀਦਾਂ ਦੇ ਜੋੜ ਮੇਲੇ ਲੱਗਦੇ ਰਹਿਣ। ਓਟ ਆਸਰਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਲੈ ਕੇ ਅੱਜ ਅਸੀਂ ਇਸ ਸਥਾਨ ਤੇ ਅਰਦਾਸ ਬੇਨਤੀ ਕੀਤੀ ਆ, ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ।
ਗੁਰੂਆਂ ਦੀ ਪਾਵਨ ਜੋਤ ਦੀ ਹਜ਼ੂਰੀ 'ਚ ਆਈ ਸਾਰੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਧੰਨ ਧੰਨ ਬਾਬਾ ਗੁਰਦਿਆਲ ਦਾਸ ਜੀ। ਆਏ ਸਾਲ ਦੀ ਤਰ੍ਹਾਂ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਗੁਰਦਿਆਲ ਦਾਸ ਦਾ ਜਨਮ ਦਿਹਾੜਾ ਬੜਾ ਹੀ ਉਤਸ਼ਾਹ ਨਾਲ, ਦੇਖੋ ਪਿੰਡ ਵਾਸੀਆਂ ਦਾ ਕਿੰਨਾ ਸਾਡਾ ਸਹਿਯੋਗ ਮਿਲ ਰਿਹਾ, ਬੜੇ ਉਤਸ਼ਾਹ ਨਾਲ ਮਨਾ ਰਿਹਾ। ਮੈਂ ਫੇਰ ਵੀ ਚਲੋ ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਕਰਦਾ ਵੀ ਸਾਨੂੰ ਦੇਖੋ ਵਾਤਾਵਰਣ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ, ਚਾਹੇ ਅਸੀਂ ਪੌਦੇ ਲਾਈਏ ਤੇ ਸਾਨੂੰ ਇੱਕ ਪਾਣੀ ਦਾ ਪਾਣੀ ਦਾ ਜਿਵੇਂ ਹੁਣ ਕੱਲ੍ਹ ਦੁਸਹਿਰਾ ਸਾਡਾ ਲੰਘਿਆ ਤਾਂ ਸਾਨੂੰ ਜਿਹੜੇ ਦੁਸਹਿਰੇ 'ਤੇ ਅਸੀਂ ਬੀਜਦੇ ਹਾਂ ਜੌਂ ਵਗੈਰਾ, ਸਾਨੂੰ ਦੇਖੋ ਜੌਂ ਵਗੈਰਾ ਜਿੰਨਾ ਹੁੰਦਾ ਹੈ, ਜਦੋਂ ਹੁੰਦਾ ਦੁਸਹਿਰਾ ਪੂਜਨ ਤੋਂ ਬਾਅਦ ਉਹ ਗਊਆਂ ਨੂੰ ਪਾ ਦੇਣੇ ਚਾਹੀਦੇ। ਜਿਹੜੀ ਮਿੱਟੀ ਹੈ ਉਹ ਸਾਨੂੰ ਆਪਦੇ ਗਮਲੇ ਪਾ ਲੈਣੀ ਚਾਹੀਦੀ, ਉਹਦੀ ਬੇਅਦਬੀ ਨਹੀਂ ਕਰਨੀ ਚਾਹੀਦੀ। ਦੇਖੋ ਸਾਨੂੰ ਧਰਤੀ ਦਾ, ਵਾਤਾਵਰਣ ਦਾ ਅਤੇ ਸ਼ੁੱਧ ਪਾਣੀ ਦਾ ਸਾਡੀ ਆਪਦੀ ਆਪਣੀ ਜ਼ਿੰਮੇਵਾਰੀ ਬਣਦੀ ਹੈ। ਇਸ ਕਰਕੇ ਸਾਰੇ ਹੀ ਨਗਰ ਨਿਵਾਸੀ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਨੂੰ ਵੱਧ ਚੜ੍ਹ ਕੇ ਸਾਨੂੰ ਇਨਵਾਇਰਮੈਂਟ ਦਾ, ਹਵਾ ਪਾਣੀ ਦਾ ਦੇਖੋ ਕਿੰਨੀ ਦੂਸ਼ਿਤ ਹੋਈ ਪਈ ਹੈ, ਸਾਨੂੰ ਧਿਆਨ ਰੱਖਦੇ ਹੋਏ ਫੁੱਲ ਪੌਦੇ ਲਾਣੇ ਚਾਹੀਦੇ ਨੇ ਅਤੇ ਵਾਤਾਵਰਣ ਦਾ ਅਤੇ ਪਾਣੀ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ। ਇਸ ਕਰਕੇ ਸਾਰੇ ਹੀ ਨਗਰ ਨਿਵਾਸੀ ਨੂੰ, ਸਾਡੇ ਬਾਬਾ ਜੀ ਦਾ ਅਰੋੜਾ ਪਰਿਵਾਰ ਨੂੰ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਇੱਕ ਕਦਮ ਚੱਲ ਕੇ ਸਾਡੇ ਬਾਬਾ ਜੀ ਦਰ ਤੇ ਆਏ ਨੇ। ਧੰਨ ਧੰਨ ਬਾਬਾ ਗੁਰਦਿਆਲ ਦਾਸ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦ ਬਾਬਾ ਗੁਰਦਿਆਲ ਦਾਸ ਜੀ ਦਾ ਜਨਮ ਦਿਹਾੜਾ ਸਮੁੱਚੀ ਅਰੋੜਾ ਬਰਾਦਰੀ ਵੱਲੋਂ ਹਰ ਸਾਲ ਮਨਾਇਆ ਜਾਂਦਾ ਹੈ। ਇਸ ਨਗਰ ਦੀ ਨਗਰ ਪੰਚਾਇਤ ਔਰ ਸਾਰਾ ਨਗਰ ਨਾਲ ਦੇ ਨਗਰਾਂ ਨੂੰ ਨਾਲ ਵੀ ਇਹ ਧੂਮਧਾਮ ਨਾਲ ਅਸੀਂ ਦਿਹਾੜਾ ਮਨਾਉਂਦੇ ਹਾਂ, ਕਿਉਂਕਿ ਇਹ ਸਾਡੇ ਸ਼ਹੀਦ ਨੇ। ਸ਼ਹੀਦ ਬਾਬਾ ਗੁਰਦਿਆਲ ਦਾਸ ਜੀ ਜੋ ਜਿਨ੍ਹਾਂ ਦੀ ਸਮਾਧ ਇੱਥੇ ਬਣੀ ਹੋਈ ਹੈ, ਅਸੀਂ ਉੱਥੇ ਆ ਕੇ ਸਾਰੀ ਬਰਾਦਰੀ ਚੌਂਕੀ ਭਰਦੇ ਹਾਂ, ਸੇਵਾ ਕਰਦੇ ਹਾਂ। ਇੱਥੇ ਬਾਬਾ ਸੇਵਕ ਸਿੰਘ ਜੀ ਚੈਨੇਵਾਲਾ ਸਾਹਿਬ ਜੋ ਇਸ ਸਥਾਨ ਦੀ ਸੇਵਾ ਕਰਦੇ ਨੇ, ਇਸ ਸੰਸਥਾ ਦੇ ਪ੍ਰਧਾਨ ਸੰਤ ਲਾਲ ਨਾਗਪਾਲ ਔਰ ਉਹਨਾਂ ਦੇ ਨਾਲ ਸਮੁੱਚੀ ਕਮੇਟੀ ਰਲ ਕੇ ਹਰ ਸਾਲ ਅਸੀਂ ਇਹ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦਾ ਜਨਮ ਦਿਹਾੜਾ ਮਨਾਉਂਦੇ ਹਾਂ। ਮੈਂ ਅੱਜ ਸਮੁੱਚੀ ਅਰੋੜਾ ਬਰਾਦਰੀ ਨੂੰ, ਉਸ ਇਸ ਨਗਰ ਨੂੰ ਵਧਾਈ ਦਿੰਦਾ, ਕਿਉਂਕਿ ਸਾਡੀ ਆਉਣ ਵਾਲੀ ਪੀੜ੍ਹੀ ਵੀ ਇਹ ਸਿੱਖਿਆ ਲਵੇ ਵੀ ਸਾਡੇ ਉੱਥੇ ਸ਼ਹੀਦਾਂ ਦਾ ਸਥਾਨ ਹੈ, ਅਸੀਂ ਉੱਥੇ ਜਾ ਕੇ ਹਰ ਸਾਲ ਉਹਨਾਂ ਦਾ ਜਨਮ ਦਿਹਾੜਾ ਮਨਾਉਣਾ ਹੈ ਔਰ ਮਨਾਉਂਦੇ ਰਹੀਏ। ਔਰ ਜਿਹੜੀਆਂ ਕੌਮਾਂ ਆਪਣੇ ਉਹਨਾਂ ਸ਼ਹੀਦਾਂ ਨੂੰ, ਉਹਨਾਂ ਯੋਧਿਆਂ ਨੂੰ ਯਾਦ ਰੱਖਦੀਆਂ ਨੇ, ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੀਆਂ ਨੇ। ਇਸੇ ਦੇ ਤਹਿਤ ਅਸੀਂ ਅੱਜ ਸਾਰੀ ਪੂਰੀ ਅਰੋੜਾ ਬਰਾਦਰੀ ਇੱਥੇ ਇਕੱਤਰ ਹੋਈ ਹੈ, ਸਾਡੇ ਉਸ ਬਾਬਾ ਗੁਰਦਿਆਲ ਦਾਸ ਸ਼ਹੀਦ ਜੀਆਂ ਦਾ ਜਨਮ ਦਿਹਾੜਾ ਮਨਾਇਆ। ਸਾਰੀ ਬਰਾਦਰੀ ਨੂੰ ਵਧਾਈ, ਇਸ ਨਗਰ ਨੂੰ, ਨਗਰ ਦੀ ਪੰਚਾਇਤ ਨੂੰ, ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਬਹੁਤ ਬਹੁਤ ਵਧਾਈ ਹੈ। ਖਾਸ ਕਰਕੇ ਅੱਜ ਪ੍ਰੈਸ ਤੋਂ ਸਾਰੇ ਸਾਡੇ ਵੀਰ ਆਏ ਨੇ, ਮੇਰੇ ਛੋਟੇ ਵੀਰ ਨੇ, ਇਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਆ। ਨਾਲ ਨਾਲ ਜਿਹੜੇ ਵੀ ਅਫਸਰ ਸਾਹਿਬਾਨ ਜਾਂ ਬਾਹਰੋਂ ਅੰਦਰੋਂ ਸੰਗਤ ਆਈ ਹੈ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਧੰਨਵਾਦ ਹੈ। ਇਹ ਇਸੇ ਤਰ੍ਹਾਂ ਉਹਨਾਂ ਸ਼ਹੀਦਾਂ ਦੇ ਜੋੜ ਮੇਲੇ ਲੱਗਦੇ ਰਹਿਣ।
ਓਟ ਆਸਰਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਲੈ ਕੇ ਅੱਜ ਅਸੀਂ ਇਸ ਸਥਾਨ ਤੇ ਅਰਦਾਸ ਬੇਨਤੀ ਕੀਤੀ ਆ, ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ। ਨਗਰ ਔਰ ਪੂਰੀ ਬਰਾਦਰੀ ਇਹਨਾਂ ਸ਼ਹੀਦਾਂ ਨੂੰ ਯਾਦ ਕਰਦੀ ਹੈ। ਉੱਥੇ ਇਸ ਸਥਾਨ ਦੇ ਜੋ ਸੇਵਾਦਾਰ ਨੇ, ਮੁੱਖ ਸੇਵਾਦਾਰ ਬਾਬਾ ਸੇਵਕ ਸਿੰਘ ਜੀ, ਉਹਨਾਂ ਨੇ ਇੱਕੀ ਦਿਨਾਂ ਤੋਂ ਵਰਤ ਰੱਖਿਆ ਹੋਇਆ। ਅੱਜ ਉਹਨਾਂ ਦੇ ਜਨਮ ਦਿਹਾੜੇ ਤੇ ਉਹਨਾਂ ਦਾ ਵਰਤ ਵੀ ਖੁਲਵਾਉਣਾ ਤੇ ਇਸੇ ਤਰ੍ਹਾਂ ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਿੰਡ ਘੁਰਕਣੀ ਵਿਖੇ ਧੰਨ ਧੰਨ ਬਾਬਾ ਗੁਰਦਿਆਲ ਦਾਸ ਜੀ ਦੇ ਜਨਮ ਦਿਹਾੜੇ ਤੇ ਇਕੱਠੇ ਹੋਏ ਹਾਂ, ਜੋ ਇਹ ਅਰੋੜਾ ਪਰਿਵਾਰ ਵੱਲੋਂ, ਅਰੋੜਾ ਸਮਾਜ ਵੱਲੋਂ ਜੋ ਬਾਬਾ ਗੁਰਦਿਆਲ ਦਾਸ ਜੀ ਦਾ ਜਨਮ ਦਿਨ ਮਨਾਉਣ ਦਾ ਉਪਰਾਲਾ ਕੀਤਾ ਗਿਆ, ਇਹ ਬਹੁਤ ਹੀ ਸ਼ਲਾਘਾਯੋਗ ਆ। ਜੋ ਵੀ ਸੰਗਤ ਇੱਥੇ ਆਈ ਹੈ, ਸਾਰਿਆਂ ਨੂੰ ਬਹੁਤ ਬਹੁਤ ਬਾਬਾ ਜੀ ਦੇ ਜਨਮ ਦਿਹਾੜੇ ਤੇ ਮੁਬਾਰਕਾਂ ਤੇ ਸਾਰਿਆਂ ਨੂੰ ਬੇਨਤੀ ਹੈ ਵੀ ਇਸ ਜਨਮ ਦਿਹਾੜੇ ਅੱਗੇ ਵੀ ਮਨਾਉਂਦੇ ਰਹੋ ਅਤੇ ਇਸੇ ਤਰ੍ਹਾਂ ਹੀ ਉਤਸ਼ਾਹ ਦੇ ਨਾਲ ਇਹ ਸਾਰੇ ਕਾਰਜ ਹੁੰਦੇ ਰਹਿਣ, ਕਿਉਂਕਿ ਜੋ ਕੌਮਾਂ ਨੇ ਆਪਣੇ ਸ਼ਹੀਦਾਂ ਦੇ ਜਨਮ ਦਿਹਾੜੇ ਮਨਾਉਂਦੀਆਂ ਨੇ, ਉਹ ਹਮੇਸ਼ਾ ਯਾਦ ਰੱਖੀਆਂ ਜਾਂਦੀਆਂ ਨੇ, ਇਤਿਹਾਸ ਦੇ ਵਿੱਚ ਉਹਨਾਂ ਦਾ ਨਾਮ ਲਿਖਿਆ ਜਾਂਦਾ। ਇੰਨਾ ਹੀ ਕਹਿੰਦੇ ਹੋਏ ਇੱਕ ਵਾਰ ਫੇਰ ਤੁਹਾਨੂੰ ਬਾਬਾ ਗੁਰਦਿਆਲ ਦਾਸ ਜੀ ਦੇ ਜਨਮ ਦਿਹਾੜੇ ਤੇ ਬਹੁਤ ਬਹੁਤ ਮੁਬਾਰਕਾਂ।
ਧੰਨ ਧੰਨ ਬਾਬਾ ਗੁਰਦਿਆਲ ਦਾਸ ਜੀ। ਸਾਰੇ ਬਹੁਤ ਹੀ ਨਗਰ ਨਿਵਾਸੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸੱਤ ਦਿਨ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਬਹੁਤ ਹੀ ਤਨ ਧਨ ਦੇ ਨਾਲ ਸੇਵਾ ਕੀਤੀ ਹੈ। ਉਸ ਤੋਂ ਬਾਅਦ ਇੱਕ ਸੱਦੇ ਤੇ ਸਾਡੀ ਅਰੋੜਾ ਬਰਾਦਰੀ ਪਹੁੰਚੀ ਹੈ। ਮੈਂ ਇੱਥੇ ਆਈਆਂ ਸਾਰੀਆਂ ਸੰਗਤਾਂ ਦਾ ਬਹੁਤ ਹੀ ਧੰਨਵਾਦ ਕਰਦਾ ਹਾਂ।